ਕਬੀਰ ਜੀ ਨੂੰ ਆ ਪੁੱਛੀਏ, ਕਬੀਰ ਜੀ ਮਹਾਰਾਜ, ਤੁਸੀਂ ਐਡੀ ਉੱਚੀ ਆਤਮਿਕ ਅਵਸਥਾ ਕਿਵੇਂ ਹਾਸਲ ਕੀਤੀ ਹੈ? ਇਹ ਟਿਕਾ ਤੁਹਾਨੂੰ ਕਿੱਥੋਂ ਮਿਲਿਆ ਹੈ? ਕਬੀਰ ਜੀ ਮਹਾਰਾਜ ਨੇ ਤੀਸਰੇ ਸ਼ਲੋਕ 'ਚ ਫਰਮਾਇਆ, ਕਹਿਣ ਲੱਗੇ, ਕਬੀਰ ਗੰਗ ਜਮੁਨ ਕੇ ਅੰਤਰੇ, ਜਿੱਥੇ ਦੋ ਨਦੀਆਂ ਰਲ ਜਾਣ ਨਾ, ਦੋ ਦਰਿਆ ਰਲ ਜਾਣ, ਉੱਥੇ ਪਾਣੀ ਦਾ ਵਹਾਅ ਵੀ ਸ਼ਾਂਤ ਹੋ ਜਾਂਦਾ ਹੈ ਤੇ ਪਾਣੀ ਹੋਰ ਡੂੰਘਾ ਹੋ ਜਾਂਦਾ ਹੈ ਤੇ ਵੱਡੇ ਆਕਾਰ ਵਿੱਚ ਫੈਲ ਜਾਂਦਾ ਹੈ। ਕਬੀਰ ਜੀ ਮਹਾਰਾਜ ਕਹਿੰਦੇ, ਜਿਵੇਂ ਦੋ ਗੰਗਾ ਜਮਨਾ ਜਿਵੇਂ ਮਿਲ ਜਾਣ, ਦੋ ਨਦੀਆਂ ਮਿਲ ਜਾਣ, ਦੋ ਦਰਿਆ ਮਿਲ ਜਾਣ ਤੇ ਪਾਣੀ ਡੂੰਘਾ, ਸ਼ਾਂਤ, ਰਵਾਨਗੀ ਵਾਲਾ ਤੇ ਵੱਡੇ ਆਕਾਰ 'ਚ ਫੈਲ ਜਾਂਦਾ ਹੈ। ਠੀਕ ਇਸੇ ਤਰ੍ਹਾਂ ਮੇਰੇ ਅੰਦਰ ਆਤਮਿਕ ਡੂੰਘਾਈ ਪੈਦਾ ਹੋ ਗਈ ਹੈ। ਹੁਣ ਮੈਂ ਸਤਹੀ ਤੌਰ 'ਤੇ ਨਹੀਂ ਜੀਂਦਾ ਪਿਆ, ਮੈਂ ਹਵਾ ਦੀਆਂ ਲਹਿਰਾਂ ਨਾਲ ਉੱਡਦੇ ਪੱਤੇ ਵਾਂਗ ਮੈਂ ਇੱਧਰ ਉੱਧਰ ਭਟਕਣਾ, ਮੈਂ ਗੰਭੀਰਤਾ ਲੈ ਆਂਦੀ ਜੀ। ਸਾਡੇ 'ਚ ਗੰਭੀਰਤਾ ਹੀ ਨਹੀਂ ਨਾ ਆਉਂਦੀ। ਸਭ ਤੋਂ ਵੱਡੀ ਸਮੱਸਿਆ ਇਹ ਹੈ ਵੀ ਅਸੀਂ ਕਿਸੇ ਵੀ ਪਹਿਲੂ ਨੂੰ ਲੈ ਕੇ ਗੰਭੀਰ ਨਹੀਂ ਹਾਂ। ਧਰਮ ਦੇ ਵਿਸ਼ੇ ਨੂੰ ਲੈ ਕੇ ਤੇ ਬਿਲਕੁਲ ਹੀ, ਜਿਹੜਾ ਕਿ ਸਭ ਤੋਂ ਵੱਧ ਗੰਭੀਰਤਾ ਦੀ ਮੰਗ ਕਰਦਾ ਹੈ। ਸਾਡਾ ਸੇਵਾ ਕਰਨਾ, ਸਾਡਾ ਪਾਠ ਕਰਨਾ, ਸਾਡਾ ਸਤਸੰਗ, ਗੰਭੀਰਤਾ ਹੀ ਨਹੀਂ ਆਉਂਦੀ ਸਾਰੀ ਜ਼ਿੰਦਗੀ ਸਾਡਾ। ਅਸੀਂ ਉਹ ਐਵੇਂ ਹੀ ਹਵਾ ਦੇ ਪੱਤਿਆਂ ਵਾਂਗੂ ਉੱਡਦੇ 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 ਇੱਧਰ ਉੱਧਰ ਧੱਕੇ ਖਾਂਦੇ ਜੇ ਰਹਿੰਦੇ ਹਾਂ। ਅਸੀਂ ਆਪਣੇ ਅੰਦਰ ਡੂੰਘਾਈ ਪੈਦਾ ਕਰਨ ਦੀ ਸਮਰੱਥਾ ਨਹੀਂ ਰੱਖਦੇ। ਖੂਹ ਪੁੱਟੇ ਬਿਨਾਂ ਪਾਣੀ ਨਿਕਲਣਾ ਨਹੀਂ, ਅੰਦਰ ਡੂੰਘੇ ਉਤਰੇ ਬਿਨਾਂ ਕੁਝ ਹਾਸਲ ਹੋਣਾ ਨਹੀਂ। ਮੋਸਟਲੀ ਧਰਮ ਸਥਾਨਾਂ ਤੇ, ਖਿਮਾ ਕਰਨਾ, ਮੈਂ ਇਹ ਚੀਜ਼ ਨੂੰ ਆਪਾਂ ਸਮਝੀਏ, ਆਪਾਂ ਸਾਰੇ ਕੀ ਕਰਦੇ ਹਾਂ? ਬਾਹਰ ਦੀਆਂ ਚੀਜ਼ਾਂ, ਰੁਮਾਲੇ ਵੇਖੇ, ਪ੍ਰਸ਼ਾਦ ਵੇਖਿਆ, ਆਹ ਵੇਖਿਆ, ਉਹ ਵੇਖਿਆ, ਇੰਨੇ ਕੁ 'ਚ ਹੀ ਉਲਝ ਉਲਝ ਕੇ ਖੱਪ ਖੁੱਪ ਕੇ ਘਰ ਨੂੰ ਚਲੇ ਗਏ। ਸਾਡੀ ਦੌੜ ਹਰ ਜਗ੍ਹਾ ਤੇ ਇਹੀ ਹੋਏਗੀ, ਕਿੰਨਾ ਸੋਨਾ ਚੜ੍ਹਿਆ ਹੈ, ਕਿੰਨਾ ਪੱਥਰ ਲੱਗਾ ਹੈ, ਰੁਮਾਲੇ ਕਿੰਨੇ ਮਹਿੰਗੇ ਨੇ, ਚੰਗੇ ਲੱਗ ਰਹੇ ਨੇ ਕਿ ਨਹੀਂ ਲੱਗ ਰਹੇ, ਪ੍ਰਸ਼ਾਦ ਕਿਸ ਤਰ੍ਹਾਂ ਦਾ ਬਣਿਆ, ਮਿੱਠਾ ਘੱਟ, ਘਿਓ ਵੱਧ, ਕੀ ਹੈ, ਬਸ ਆਹ ਕੁਝ ਵੇਖਿਆ ਚਲੇ ਗਏ। ਸਾਨੂੰ ਲੱਗਦਾ ਗੁਰੂ ਆ ਪੰਜਾਂ ਛਿਆਂ ਚੀਜ਼ਾਂ 'ਚ ਹੀ ਹੈ। ਬਾਣੀ ਕੀ ਕਹਿੰਦੀ ਹੈ? ਮੇਰੀ ਪਰੇਸ਼ਾਨੀ ਕੀ, ਮੈਂ ਉਹਨੂੰ ਕਿਵੇਂ ਦੂਰ ਕਰਾਂ? ਇਹੋ ਹੀ ਸਮੱਸਿਆਵਾਂ ਸਾਡੀਆਂ ਘਰ ਹੁੰਦੀਆਂ, ਤੁਸੀਂ ਧਿਆਨ ਰੱਖਿਓ, ਇਹੋ ਹੀ ਸਮੱਸਿਆਵਾਂ ਘਰ 'ਚ ਹੁੰਦੀਆਂ ਨੇ। ਘਰੇ ਵੀ ਇਹੋ ਰੌਲਾ, ਧਰਮ ਸਥਾਨ 'ਤੇ ਵੀ ਇਹੋ ਰੌਲਾ। ਖੱਟਿਆ ਕੀ, ਕਮਾਇਆ ਕੀ? ਇਹ ਚੀਜ਼ਾਂ ਛੱਡ ਦਈਏ, ਕੁਝ ਨਹੀਂ ਹੈ ਇਹਨਾਂ ਚੀਜ਼ਾਂ 'ਚ, ਇਹ ਐਵੇਂ ਹੀ ਰਹਿਣੀਆਂ ਨੇ। ਇਹਨਾਂ 'ਚ ਕੋਈ ਸਾਡੇ ਮੁਤਾਬਕ ਇਹਨਾਂ ਚੀਜ਼ਾਂ 'ਚ ਕੁਝ ਨਹੀਂ ਹੋ ਸਕਦਾ। ਇਹ ਬਹੁਤ ਸਤਹੀ ਗੱਲਾਂ ਨੇ, ਨਹੀਂ ਚੰਗੀਆਂ ਲੱਗਦੀਆਂ ਤਿਆਗ ਦਿਓ। ਸਾਡਾ ਪਰਪਸ ਗੁਰੂ ਤੱਕ ਪਹੁੰਚਣਾ ਹੈ। ਗੁਰੂ ਸ਼ਬਦ ਹੈ, ਬਾਣੀ ਹੈ, ਗਿਆਨ ਹੈ, ਅਧਿਆਤਮ ਹੈ। ਉਹਦੇ ਖੋਜੀ ਬਣੀਏ, ਉਹਨੂੰ ਮਾਣੀਏ, ਉਹਨੂੰ ਹੰਢਾਈਏ। ਸਾਡਾ ਪਰਪਸ ਉਲਝਣਾ ਨਹੀਂ, ਸਾਡਾ ਪਰਪਸ ਸੁਲਝਣਾ ਹੈ।
ਅਸੀਂ ਆਪਣੀਆਂ ਸਮੱਸਿਆਵਾਂ ਦਾ ਹੱਲ ਕਰਵਾਉਣ ਵਾਸਤੇ ਗੁਰੂ ਕੋਲ ਆਉਣਾ ਹੈ, ਸਮੱਸਿਆਵਾਂ ਦਾ ਭਾਰ ਚੁੱਕਣ ਨਹੀਂ ਆਉਣਾ, ਯਾਦ ਰੱਖੀਏ।